ਹਾਂਜੀ, advocate Gurpyar Singh, Punjab and Haryana high court. Ronnie Singh ਜੋ ਕਰਨਲ ਬਾਠ ਵਾਲਾ ਮਾਮਲਾ ਹੋਇਆ ਸੀ, ਉਹਦਾ ਜਿਹੜਾ ਆਰਡਰ ਹੈ, ਬੇਲ ਜਿਹੜੀ ਡਿਸਮਿਸ ਹੋਈ ਸੀ, ਮੈਂ ਪਹਿਲਾਂ ਵੀ ਜਿਹੜੀ ਵੀਡੀਓ ਕੀਤੀ ਸੀ, ਉਹਦੇ ਰਿਲੇਟਡ ਆਪਾਂ ਆਰਡਰ ਨੂੰ ਜਿਹੜਾ ਹੈਗਾ ਰੀਡ ਆਊਟ ਕਰਾਂਗੇ, ਕਿਉਂਕਿ ਕਾਫੀਆਂ ਦੇ ਲਈ ਜਿਹੜੀ ਹੈਗੀ ਫਾਇਦੇਮੰਦ ਜਿਹੜੀ ਜਜਮੈਂਟਸ ਇਹ ਹੋ ਸਕਦੀ ਹੈ ਤੇ ਕਾਫੀ ਚੀਜ਼ਾਂ ਨਿਕਲ ਕੇ ਲੋਕਾਂ ਦੀਆਂ ਜੋ ਅਵੇਅਰਨੈਸ ਨੇ ਜਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਵੀ ਜਜਮੈਂਟਸ ਬਹੁਤ ਸੋਹਣੀ ਜਾਂ ਜਜਮੈਂਟਸ ਲਿਖੀ ਗਈ ਹੈ। ਬਹੁਤ ਕਲੀਅਰ ਕੱਟ ਫੈਸਲਾ ਇਹਦੇ ਵਿੱਚ ਤੇ ਲੋਕਾਂ ਨੂੰ ਸਮਝਣ ਵਾਲੀ ਗੱਲ ਹੈ। Ronnie Singh applicant versus State of Punjab, investigation officer S H O, Special Investigation Team ਜਿਹੜੀ ਹੈਗੀ ਹੈ ਚੰਡੀਗੜ੍ਹ, ਜੋ ਸਾਰਿਆਂ ਨੂੰ ਵੀ ਪਤਾ ਵੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜੀ ਹੈਗੀ ਹੈ ਇਹ ਇਨਵੈਸਟੀਗੇਸ਼ਨ ਚੰਡੀਗੜ੍ਹ ਜਿਹੜੀ ਹੈਗੀ ਹੈ ਪੁਲਿਸ ਨੂੰ ਦੇ ਦਿੱਤੀ ਹੈ। ਤੇ ਐਫ ਆਈ ਆਰ ਨੰਬਰ ਹੈਗਾ ਉਣਸਠ ਬਾਈ ਤਿੰਨ ਪੱਚੀ, ਅੰਡਰ ਸੈਕਸ਼ਨ ਇੱਕ ਸੌ ਨੌਂ, ਤਿੰਨ ਸੌ ਦਸ, ਇੱਕ ਸੌ ਪੰਦਰਾਂ ਦੋ, ਇੱਕ ਸੌ ਸਤਾਰਾਂ ਇੱਕ, ਇੱਕ ਸੌ ਸਤਾਰਾਂ ਦੋ, ਇੱਕ ਸੌ ਛੱਬੀ ਦੋ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਨੱਬੇ, ਦੋ ਸੌ ਨੜਿਨਵੇਂ, ਇੱਕ ਸੌ ਇਕਾਨਵੇਂ ਆਫ ਬੀ ਐਨ ਐਸ। ਜਿਹੜਾ ਇਹ ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ, ਦੋ ਸੌ ਨੜਿਨਵੇਂ ਚੰਡੀਗੜ੍ਹ ਪੁਲਿਸ ਦੇ ਲਵੇ ਜਦੋਂ ਇਨਵੈਸਟੀਗੇਸ਼ਨ ਚਲੀ ਗਈ ਸੀ, ਤਾਂ ਉਦੋਂ ਬਾਅਦ ਇਹਨਾਂ ਨੇ ਵਾਧਾ ਕੀਤਾ ਸੀ। ਤੇ ਸਭ ਤੋਂ ਜਿਹੜਾ ਖਤਰਨਾਕ ਸੈਕਸ਼ਨ ਜਿਹੜਾ ਹੈਗਾ ਉਹ ਇੱਕ ਸੌ ਨੌਂ ਲੱਗ- ਲੱਗਿਆ ਹੋਇਆ ਬੀ ਐਨ ਐਸ ਦਾ, ਜੋ ਮਰਡਰ, ਜੋ ਅਟੈਂਪਟ ਟੂ ਮਰਡਰ ਹੈ। ਤਿੰਨ ਸੌ ਸੱਤ ਜੋ ਆਈ ਪੀ ਸੀ ਹੁੰਦੀ ਸੀ, ਉਹ ਲੱਗਿਆ ਹੋਇਆ। ਇਹ ਤਿੰਨ ਸੌ ਦੋ ਦੇ ਨਾਲੋਂ ਵੀ ਕਹਿੰਦੇ ਖਤਰਨਾਕ ਮੰਨਿਆ ਜਾਂਦਾ ਜਿਹੜਾ ਸੈਕਸ਼ਨ ਹੈਗਾ। ਐਂਟੀਸਪੇਟਰੀ ਬੇਲ ਸੀ ਇਹਦੇ ਵਿੱਚ। ਤੇ learned counsel for the applicants accused upon him arguments insisting that the present case is a simple case of scuffle which was blown by behind promotion with intention to cover up the deeds of the complainant, which is a colonel in the army, for gaining a political mileage by his brother-in-law Gurtej Singh Dhillon. ਤੇ ਜਿਹੜੇ ਰੋਨੀ ਸਿੰਘ ਦੇ ਐਡਵੋਕੇਟ ਵੱਲੋਂ ਜਿਹੜੀ ਇਹ ਗੁਜ਼ਾਰਿਸ਼ ਕੀਤੀ ਗਈ ਸੀ ਵੀ ਜੋ ਇਹਨਾਂ ਦੇ ਬ੍ਰਦਰ ਇਨ ਲਾ ਨੇ ਗੁਰਤੇਜ ਸਿੰਘ ਢਿੱਲੋਂ, ਉਹ ਇੱਕ ਰਾਜਨੀਤਿਕ ਜਿਹੜੇ ਪੜਾਅ ਦੇ ਵਿੱਚ ਨੇ, ਉਹਦੇ ਕਰਕੇ ਜਿਹੜੀ ਹੈਗੀ ਹੈ ਇੱਕ ਗੇਨਫੁਲ ਕਰਨ ਦੇ ਲਈ ਆਪਦੀ ਜਿਹੜੀ ਸ਼ਖਸੀਅਤ ਨੂੰ, ਇਸ ਕਰਕੇ ਇਹ ਜਿਹੜਾ ਕੇਸਸ ਨੂੰ ਇਹ ਡੀਲ ਕਰ ਰਹੇ ਨੇ, ਵੀ ਇੱਦਾਂ ਦਾ ਕੋਈ ਬਹੁਤ ਵੱਡਾ ਜਿਹੜਾ ਹੈਗਾ ਇਹ ਕੋਈ ਸਹੀ ਨਹੀਂ ਹੈਗਾ। ਤੇ ਰੋਨੀ ਸਿੰਘ ਦੇ ਵਕੀਲ ਵੱਲੋਂ ਇਹ ਵੀ ਚੀਜ਼ ਇਹਦੇ ਵਿੱਚ ਦੱਸੀ ਗਈ ਸੀ ਵੀ ਜਿਹੜੀ ਸੀਸੀਟੀਵੀ ਫੋਟੋਜ਼ ਨੇ ਪ੍ਰੋਸੀਕਿਊਸ਼ਨ ਦੇ ਵਿੱਚ ਲਵੇ, ਉਹ ਕੋਈ ਕਲੀਅਰ ਨਹੀਂ ਹੈਗੀਆਂ, ਉਹਦੇ ਵਿੱਚ ਕੁਝ ਇੱਦਾਂ ਦੇ ਜਿਹੜੇ ਹੈਗੇ ਨੇ ਸਿਸਟਮ ਦਿਸ ਨਹੀਂ ਰਿਹਾ ਵੀ ਕੌਣ ਮਾਰ ਰਿਹਾ, ਕੌਣ ਨਹੀਂ ਦਿਸਦਾ। Beside this, in the entire F I R no specific injury attributed to the present applicant accused to any other co-accused. ਤੇ ਇਹਦੇ ਵਿੱਚ ਇਹਨਾਂ ਨੇ ਇਹ ਵੀ ਗੱਲ ਕੀਤੀ ਗਈ ਸੀ ਵੀ ਕੋਈ ਸਪੈਸੀਫਿਕ ਜਿਹੜੀ ਇੰਜਰੀ ਹੈ, ਵੀ ਜੇ ਆਪਾਂ ਕਹਿ ਦਈਏ ਵੀ ਜਿਸ ਬੰਦੇ ਜਿਸ ਸੱਟ ਦੇ ਨਾਲ ਬੰਦੇ ਦੀ ਡੈਥ ਹੋ ਸਕਦੀ ਹੈ, ਤਾਂ ਉਹ ਇਦਾਂ ਦੀ ਕੋਈ ਜਿਹੜੀ ਹੈਗੀ ਹੈ ਉਹ ਇੰਜਰੀ ਨਹੀਂ ਹੈਗੀ। All the injuries were caused only with fists and kick blows are blunt in nature. ਵੀ ਸਾਰੀਆਂ ਜਿਹੜੀਆਂ ਇੰਜਰੀਜ਼ ਨੇ ਉਹ ਬਲੰਟ ਇਨ, ਹੁਣ ਬਲੰਟ ਇਨ ਨੇਚਰ ਨੇ, ਚਲੋ ਹੈਗੀਆਂ ਤਾਂ ਇੰਜਰੀਆਂ ਹੈਗੀਆਂ ਨੇ ਨਾ। He further contended that though the prosecution was hampering upon the complainant and his son were given beating with intention to kill, but the said fact is not supported with any evidences. ਤੋਂ ਇਹਨਾਂ ਨੇ ਇਹ ਵੀ ਗੱਲ ਕੀਤੀ ਗਈ ਸੀ ਵੀ ਜਿਹੜੀ ਇਹਨਾਂ ਦੇ ਕੰਪਲੇਨੈਂਟ ਦਾ ਜਿਹੜਾ ਮੁੰਡਾ ਸੀ, ਵਰ ਗਿਵਨ, ਉਹਨੇ ਇਹਨਾਂ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਗਈ ਜੋ, ਪਰ ਇਹਨਾਂ ਲਵੇ ਕੋਈ ਵੀ ਇੱਦਾਂ ਦਾ ਐਵੀਡੈਂਸ ਨਹੀਂ ਹੈਗਾ ਸੀ ਜੋ ਇਹਨਾਂ ਨੂੰ ਸਪੋਰਟ ਕਰ ਪਾਵੇ। As per the case of prosecution, the four accused person, including the present applicants accused, are the police officials. They are all having the service revolvers and pistols along with them, but there was not a single allegation against them. They have either used it for the threatened to use the service revolvers in order to kill or threaten the complainant or his son. ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕਿੱਦਾਂ ਦਾ ਮਤਲਬ ਕਹਿ ਰਹੇ ਆ ਵੀ ਸਾਡੇ ਲਵੇ ਗੰਨਾਂ ਵੀ ਹੈਗੀਆਂ ਸੀਆਂ, ਪਰ ਅਸੀਂ ਇਹ ਕਿਤੇ ਵੀ ਯੂਜ਼ ਨਹੀਂ ਕੀਤਾ ਇਹਨਾਂ ਨੂੰ ਥ੍ਰੈਟ ਕਰਨ ਦੇ ਲਈ। ਮਤਲਬ ਕੀ ਸ਼ੋਅ ਕਰਨਾ ਚਾਹੁੰਦੇ ਨੇ ਇਹ? ਤਾਂ ਬੜਾ ਹੀ ਮੈਂ ਮਤਲਬ ਕਿਸੇ ਨੂੰ ਵੀ ਕਹਿਣਾ, ਜੇ ਕਿਸੇ ਦੇ ਉੱਪਰ ਪਰਚੇ ਦਰਜ, ਇੱਦਾਂ ਦੇ ਜਿਹੜੇ ਆਰਗੂਮੈਂਟਸ ਨਾ ਰੱਖੇ ਜਾਣ ਉਹਦੇ। The rods or the dandas, as per the allegation in the F I R, has been used for smashing the car of the complainant, so that the circumstances ingredients of the section one oh nine of B N S are not made. ਸੋ ਇਹਨਾਂ ਨੇ ਇਹੀ ਜਿਹੜੇ ਆਰਗੂਮੈਂਟਸ ਰੱਖੇ ਸੀ ਵੀ ਜਿਹੜੇ ਅਟੈਂਪਟ ਟੂ ਮਰਡਰ ਇੱਕ ਸੌ ਨੌਂ, ਤਿੰਨ ਸੌ ਸੱਤ ਬੀ ਐਨ ਐਸ, ਜਿਹੜੀ ਤਿੰਨ ਸੌ ਸੱਤ I P C, attempt to murder ਜਿਹੜਾ ਲੱਗਿਆ ਉਹਦੇ ਇਨਗਰੀਡੀਐਂਟਸ ਨਹੀਂ ਬਣਦੇ। ਬਟ ਮੈਂ ਇੱਥੇ ਕਲੀਅਰ ਕਰਨਾ ਚਾਹੁੰਦਾ, ਬਹੁਤ ਸਾਰੀਆਂ ਜੱਜਮੈਂਟਸ ਨੇ ਹੋਨਰੇਬਲ ਸੁਪਰੀਮ ਕੋਰਟ ਦੀਆਂ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ, ਜਿੱਥੇ ਇਹ ਗੱਲ ਕੀਤੀ ਗਈ ਹੈ ਵੀ ਜੇ ਕੋਈ ਪਹਿਲਾਂ ਜੱਜਮੈਂਟਸ ਆਈਆਂ ਸੀਆਂ, ਉਹਦੇ ਵਿੱਚ ਇਹ ਸੀ ਵੀ ਜੇ ਕੋਈ ਵਾਈਟਲ ਪਾਰਟ ਦੇ ਉੱਪਰ ਕੋਈ ਇੰਜਰੀ ਇੱਦਾਂ ਦਾ ਨਹੀਂ ਆਈ ਜਿਹਦੇ ਨਾਲ ਡੈਥ ਨਹੀਂ ਹੈ, ਤਾਂ ਤਿੰਨ ਸੌ ਸੱਤ ਅਟਰੈਕਟ ਨਹੀਂ ਕਰਦੀ, ਇੱਕ ਸੌ ਨੌਂ ਬੀ ਐਨ ਐਸ ਅਟਰੈਕਟ ਨਹੀਂ ਕਰਦੀ। ਪਰ ਉਹਨੂੰ ਓਵਰਰੂਲ ਜੱਜਮੈਂਟਸ ਵੀ ਬਹੁਤ ਆਈਆਂ ਵੀ ਇਕੱਲੀਆਂ ਸੱਟਾਂ ਦੇ ਉੱਤੇ ਜਾ ਕੇ ਨਹੀਂ ਦੇਖਿਆ ਜਾ ਸਕਦਾ ਹੈਗਾ। ਉੱਥੇ ਐਟਮੋਸਫੀਅਰ, ਬੰਦੇ ਜੋ ਦੋਸ਼ੀ ਹੈ ਉਹਦੀ ਅਟੈਂਸ਼ਨ ਕੀ ਸੀ, ਉਹਦੀ ਨੌਲੇਜ ਕੀ ਸੀ ਵੀ ਇਸ ਨੂੰ ਅਸੀਂ ਮਾਰ ਸਕਦੇ ਹਾਂ, ਜੇ ਸਾਡੇ ਇਸ ਕਰਨ ਦੇ ਨਾਲ ਇਹ ਮਰ ਸਕਦਾ, ਉਹ ਲੱਗ ਰਿਹਾ ਵੀ ਉਹਨੂੰ ਵਾਰ-ਵਾਰ ਕੁੱਟ ਰਹੇ ਨੇ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜੇ ਕੋਈ ਇੰਜਰੀਜ਼ ਉੱਥੇ ਸਮਾਲ ਨੇ ਜਾਂ ਆਪਣਾ ਬਲੰਟ ਇਨ ਨੇਚਰਸ ਨੇ ਤਾਂ ਉੱਥੇ ਜਿਹੜੀ ਹੈਗੀ ਇਹ ਬਣਦੀ ਨਹੀਂ ਹੈਗੀ ਇੱਕ ਸੌ ਨੌਂ ਅਟੈਂਪਟ ਟੂ ਮਰਡਰ। ਤਾਂ ਡੈਫੀਨੇਟਲੀ ਉਹ ਜੱਜਮੈਂਟਸ ਦੇ ਮੁਤਾਬਕ ਜਿਹੜੇ ਇਨਗਰੀਡੀਐਂਟਸ ਨੇ ਸੈਕਸ਼ਨ ਇੱਕ ਸੌ ਨੌਂ ਦੇ ਬਿਲਕੁਲ ਬਣਦੇ ਨੇ। ਨੈਕਸਟਲੀ ਜਿਹੜੇ ਆਰਗੂਡ ਕੀਤੇ ਗਏ ਸੀ, there is no evidence in record that any point of time the identity card or the mobile phone of the complainant was snatched by the applicant. ਔਰ ਤੇ ਇਹਨਾਂ ਵੱਲੋਂ ਜੋ ਵੀ ਕੰਪਲੇਂਟ ਵੱਲੋਂ ਕੀਤੇ ਗਏ ਸੀ ਵੀ ਸਾਡਾ ਮੋਬਾਈਲ ਜਿਹੜਾ ਹੈਗਾ ਖੋਹਿਆ ਗਿਆ ਜਾਂ ਆਇਡੈਂਟੀ ਕਾਰਡ ਖੋਹਿਆ ਗਿਆ, ਤਾਂ ਇਹਨਾਂ ਲਵੇ ਕੋਈ ਵੀ ਜਿਹੜੇ ਹੈਗੇ ਨੇ ਇੱਦਾਂ ਦਾ ਕੋਈ ਵੀ ਜਿਹੜਾ ਐਵੀਡੈਂਸਸ ਉਹ ਨਹੀਂ ਹੈਗਾ ਸੀ। In this regard, he had drawn the attention of the court toward the M L R as well as the bed head ticket of the complainant and his son contacted that the complainant had not been disclosed his identity in the hospitals. His name was simply mentioned as Pushpinder Singh Bhatt and his registration was not mentioned before his name anywhere in the entire medicals. ਤੋ ਇਹ ਕਹਿੰਦੇ ਵੀ ਵੀ ਮੈਂ ਜੋ ਇਹਨਾਂ ਦਾ ਇੱਕ ਅਹੁਦਾ ਸੀ, ਬਸ ਇਕੱਲਾ ਨਾਮ ਲਿਖਿਆ ਹੋਇਆ ਸੀ, ਮਤਲਬ ਉਸ ਤੋਂ ਕਿਤੇ ਵੀ ਸ਼ੋਅ ਨਹੀਂ ਕੀਤਾ ਗਿਆ ਵੀ ਇਹਨਾਂ ਦਾ ਜਿਹੜਾ ਹੈਗਾ ਵੀ ਇਹ ਪੋਜੀਸ਼ਨ ਸੀ ਇਹਨਾਂ ਦੀ ਆਰਮੀ ਦੇ ਵਿੱਚ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕੀ ਵਰਜ਼ਨ ਹੈ, ਇਹਨੂੰ ਇਫੈਕਟ ਕੀ ਕਰ ਰਿਹਾ, ਇਹਦੇ ਨਾਲ ਹੋ ਕੀ ਜਾਊਗਾ, ਇਹ ਮਤਲਬ ਸਮਝ ਤੋਂ ਬਾਹਰ ਹੈ। With regard to the injuries sustained by the complainant and his son being controlled by the learned counsel for the applicant accused, the none of the injury has been declared by the doctors as dangerous to life. ਮੈਂ ਪਹਿਲਾਂ ਹੀ ਗੱਲ ਕਰਤੀ ਵੀ ਡਾਕਟਰ ਨੇ ਕੋਈ ਵੀ ਜਿਹੜੀ ਇਦਾਂ ਦੀ ਇੰਜਰੀਜ਼ ਕਲੀਅਰ ਨਹੀਂ ਕੀਤੀ ਵੀ ਉਹ ਡੇਂਜਰਸ ਟੂ ਲਾਈਫ। ਇਹਦੇ ਵਿੱਚ ਕੋਈ ਇਹ ਨਹੀਂ ਕਹਿ ਸਕਦਾ ਵੀ ਅਟੈਂਪਟ ਟੂ ਮਰਡਰ ਬਣਦਾ ਨਹੀਂ। ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਜਜਮੈਂਟਸ ਬਹੁਤ ਸੀ, ਬਹੁਤ ਜ਼ਿਆਦਾ ਜਜਮੈਂਟਸ ਨੇ। ਤੇ ਮੈਡੀਕਲ ਰਿਕਾਰਡ ਜਿਹੜਾ ਹੈਗਾ ਰਜਿੰਦਰਾ ਹਸਪੀਟਲ ਦੇ ਵਿੱਚ ਐਕਸਰੇ ਬਾਰੇ ਐਡਵਾਈਸ ਕੀਤਾ ਗਿਆ ਸੀ ਕੰਡਕਟਡ ਚੌਦਾਂ ਤਿੰਨ ਦੋ ਹਜ਼ਾਰ ਪੱਚੀ, ਐਜ਼ ਮੈਂਸ਼ਨ ਇਨ ਦਾ ਪੁਸ਼ਪਿੰਦਰ ਸਿੰਘ ਬਾਠ, ਜੋ ਐਕਸਰੇ ਫਿਲਮ ਛੇ ਅੱਠ ਦਸ, opposite X-ray conducted different parts of the bodies, no injuries seen. Similar in the case of the son complainant, ਉਹਨਾਂ ਦੇ ਵੀ ਐਕਸਰੇ ਜਿਹੜੇ ਬੱਚੇ ਦੇ ਵੀ ਇਹਨਾਂ ਦੇ ਹੋਏ ਸੀ, ਜੋ ਇੰਜਰੀਜ਼ ਦਿੱਤੀਆਂ ਹੋਈਆਂ ਹੋਈਆਂ ਸੀਆਂ। ਤੇ ਦੂਜਾ arguments related the contents of the F I R, alleged injury was the complainant and the son, ਜਿਹੜੀਆਂ ਇੰਜਰੀਜ਼ ਜਿਹੜੀ ਐਮ ਐਲ ਆਰ ਦੇ ਬੇਸ ਦੇ ਉੱਤੇ ਜੋ ਇਹਨਾਂ ਦਾ ਹੋਇਆ ਸੀ। ਬਾਕੀ ਦਾ ਜਜਮੈਂਟਸ ਤੁਸੀਂ ਪੜ੍ਹ ਸਕਦੇ ਹੋ। ਟੋਟਲੀ ਹੁਣ ਇਹਦੇ ਵਿੱਚ ਹੋਨਰੇਬਲ ਸੁਪਰੀਮ ਕੋਰਟ, ਸੌਰੀ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਵੀ ਜੋ ਟਰਾਂਸਫਰ ਕੀਤੀ ਇਨਵੈਸਟੀਗੇਸ਼ਨ, ਉਹਦਾ ਵੀ ਜਿਹੜਾ ਹੈਗਾ ਆਰਡਰ ਦੇ ਵਿੱਚ ਦਿੱਤਾ ਗਿਆ ਵੀ ਵੀ ਕੀਤੀ ਜਾਵੇ। ਤਾਂ then learned ਵੱਲੋਂ ਇਹ ਕੀਤਾ ਗਿਆ ਸੀ ਵੀ ਇੱਕ ਸੌ ਨੌਂ B N S not made out and the injury alleged to have been sustained by the complainant no son prima facie fabricated one, no offence section one seventeen one oh two made out. Similarly, there is no evidence of snatching identity card and mobile phone, ਵੀ ਅਸੀਂ ਮੋਬਾਈਲ ਫੋਨ ਜਾਂ ਆਇਡੈਂਟੀ ਕਾਰਡ ਖੋਇਆ, ਇਹਦਾ ਕੋਈ ਐਵੀਡੈਂਸ ਨਹੀਂ ਹੈਗਾ। ਤਾਂ ਸੈਕਸ਼ਨ ਜਿਹੜੇ ਬੇਲੇਬਲ ਨੇ, ਤਾਂ ਬੇਲ ਮਿਲਣੀ ਚਾਹੀਦੀ ਸੀ ਜਾਂ ਮਿਲਣ ਮਿਲਣ ਦੇ ਲਈ ਕਹਿ ਰਹੇ ਸੀ। ਉਸ ਤੋਂ ਬਾਅਦ ਜੋ ਪੀਪੀ ਦੇ ਵੱਲੋਂ ਇਹਨਾਂ ਨੇ ਦਿੱਤੇ ਗਏ ਸੀ ਵੀ ਜੋ ਵੀ ਇਹ ਸਟਿਲ ਜੋ ਚੀਜ਼ ਹੋਈ ਆ, ਉੱਥੇ ਹੈਪਨ ਹੋਈ ਹੈ, ਡੀ ਵੀ ਆਰ, ਸੀ ਸੀ ਟੀ ਵੀ ਫੋਟੋਜ਼ ਵੀ ਉੱਥੋਂ ਲਈਆਂ ਗਈਆਂ। ਤਾਂ ਜਿਹੜੀ ਹੈਗੀ ਇਨਵੈਸਟੀਗੇਸ਼ਨ ਚੰਡੀਗੜ੍ਹ ਪੁਲਿਸ ਨੂੰ ਵੀ ਕੀਤੀ ਗਈ ਹੈ, ਵੀਡੀਓ ਕਲਿੱਪਸ ਵਗੈਰਾ ਵੀ ਉੱਥੇ ਮਿਲੇ ਨੇ। ਤੇ ਟੋਟਲੀ ਜਿਹੜੀ ਹੈਗੀ ਹੈ ਸੱਤ ਅੱਠ ਪਰਸਨ ਜਿਹੜੇ ਹੈ ਕਿ ਬਲੰਟਲ ਬੀਟਿੰਗਸ ਜਿਹੜੇ ਹੈਗੇ ਨੇ ਦਿੱਤੇ ਨੇ, ਤੇ ਇਹਨਾਂ ਦੀ ਅਟੈਂਸ਼ਨਸ ਬਿਲਕੁਲ ਕਲੀਅਰ ਜਿਹੜੀ ਸ਼ੋ ਹੋ ਰਹੀ ਸੀ ਇੱਕ ਸੌ ਨੌਂ ਦੇ ਵਿੱਚ। ਤੇ ਜਿਹੜੀ ਇੰਜਰੀ ਸਪੈਸੀਫਿਕ ਜਿਹੜੀਆਂ ਇੰਜਰੀਜ਼ ਐਮ ਐਲ ਆਰ ਦੇ ਰਿਲੇਟਡ ਜੋ ਸੱਟਾਂ ਹੈਗੀਆਂ ਨੇ, ਉਹ ਤਾਂ ਫਾਈਵ ਟੂ ਏਟ ਜਿਹੜੀਆਂ ਸੱਟਾਂ ਨੇ, ਉਹ ਡੈਫੀਨੇਟਲੀ ਇਹਦੇ ਵਿੱਚ ਜਿਹੜੀਆਂ ਹੈਗੀਆਂ ਗਰਾਊਂਡਸ ਬਣ ਰਹੇ ਨੇ। Then ਜਿਹੜੀ ਹੁਣ ਓਪਨਲੀ ਕੋਰਟ ਦੇ ਵੱਲੋਂ ਜੋ ਇੱਕ ਜਿਹੜੀ ਹੈਗੀ ਹੈ ਸੰਗੀਨ ਲਿਆ, ਜਿਹੜੀ ਜਜਮੈਂਟਸ ਦਾ ਮੈਂ ਮਤਲਬ ਕਹਿ ਰਿਹਾ ਵੀ ਬਹੁਤ ਸੋਹਣਾ ਜਿਹੜਾ ਇਹਨਾਂ ਨੇ ਹਵਾਲਾ ਕੀਤਾ, ਉਹ ਮੈਂ ਆਪਾਂ ਦੱਸਾਂਗੇ। ਮੇਨਲੀ ਇਹਨਾਂ ਨੇ ਦੋ ਜਜਮੈਂਟਸ ਦਾ ਹਵਾਲਾ ਕੀਤਾ, ਇਹਦੇ Sumita Pradeep versus Arun Kumar and State of the Rajasthan. Then ਉਸ ਤੋਂ ਬਾਅਦ ਜਿਹੜੀ ਹੈਗੀ ਹੈ The present F I R is registered, ਇਹ ਇਹਨਾਂ ਨੇ ਜਿਹੜਾ ਦਿੱਤਾ ਹੋਇਆ ਹੈ। They also vandalized the car and the sticks and rods. The attacker attackers ਜਿਹੜੇ ਆਇਡੈਂਟੀਫਾਈ ਕੀਤੇ ਗਏ ਸੀ, ਉਹ ਸਾਰਿਆਂ ਨੂੰ ਪਤਾ, ਹਰਜਿੰਦਰ ਢਿੱਲੋਂ, ਹੈਰੀ ਬੋਪਾਰਾਏ, Ronnie Singh ਐਂਡ ਸੁਰਜੀਤ ਸਿੰਘ, ਤੇ ਇਹ ਤਾਂ ਆਇਡੈਂਟੀਫਾਈ ਕੀਤੇ ਕੀਤੇ ਸੀ। ਲੇਟਰ ਔਨ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਦੋ ਸੌ ਨੜਿਨਵੇਂ, ਇੱਕ ਸੌ ਇਕਾਨਵੇਂ ਬੀ ਐਨ ਐਸ ਦਾ ਜੋ ਵਾਧਾ ਕੀਤਾ ਗਿਆ ਸੀ। ਉਸ ਤੋਂ ਬਾਅਦ ਹੁਣ ਜੋ ਮਾਨਯੋਗ ਆਪਣੀ ਸੈਸ਼ਨ ਕੋਰਟ ਪਟਿਆਲਾ ਨੇ ਜੋ ਸਾਰੇ ਹੀ ਆਰਗੂਮੈਂਟਸ ਬਹੁਤ ਜੋ ਬਹੁਤ ਲੰਬਾ ਚੱਲਿਆ, ਇਹਦੇ ਵਿੱਚ ਟੋਟਲੀ ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਅੱਠ ਇੰਜਰੀਆਂ ਤਾਂ ਇਹਨਾਂ ਦੇ ਬੇਟੇ ਨੂੰ ਆਈਆਂ ਨੇ ਅਤੇ ਫਾਈਵ ਇੰਜਰੀਆਂ ਜੋ ਇਹ ਕੰਪਲੇਟੈਂਟ ਨੂੰ ਆਈਆਂ ਨੇ। ਟੋਟਲੀ ਜੋ ਇਹ ਵਰਜ਼ਨ ਨਿਕਲ ਕੇ ਆਇਆ। Then lastly ਜੋ ਹੁਣ ਆਪਾਂ ਇਹਦੇ ਉੱਤੇ ਫੈਕਟ ਦੇ ਵਿੱਚ ਆਉਣੇ ਆ। Therefore, under the facts above and matters, I am the view that the applicant accused is not entitled to the grant of the anticipatory bail. If stage he granted the anticipatory bail, then wrong message should be the circulated in the society that it if the army officials had two of the rank of the colonel is not safe in the city, then what would the fate of the common man? ਹੁਣ ਜੋ ਬਾਰ-ਬਾਰ ਸਾਰੇ ਪਬਲਿਕ ਗੱਲ ਕਰ ਰਹੇ ਨੇ ਵੀ ਜੋ ਕਾਮਨ ਪਰਸਨਸ ਉਹਨਾਂ ਦਾ ਕੀ ਬਣੂਗਾ, ਇਹਦੇ ਵਿੱਚ ਸਿੱਧੀ ਗੱਲ ਕਲੀਅਰ ਕੀਤੀ ਗਈ ਹੈ ਵੀ ਜੇ ਇੱਥੇ ਕਰਨਲ ਐਡੇ ਵੱਡੇ ਰੈਂਕ ਦਾ ਬੰਦਾ ਹੀ ਨਹੀਂ ਸੇਫ ਹੈਗਾ ਸਿਟੀ ਦੇ ਵਿੱਚ, ਤਾਂ ਜਿਹੜੇ ਆਮ ਪਬਲਿਕ ਆ ਉਹਨਾਂ ਦਾ ਕੀ ਬਣੂਗਾ? ਕੋਰਟ ਨੂੰ ਸਲੂਟ ਕਰਦੇ ਆ ਇਸ ਜਜਮੈਂਟਸ ਨੂੰ ਵੀ ਆਮ ਪਬਲਿਕ ਦੇ ਲਈ ਜੋ ਇਹ, ਬਾਕੀ ਤਾਂ ਚਲੋ ਜੋ ਹੈਗਾ ਟਰਾਇਲ ਦਾ ਮੈਟਰ ਦੇਖਿਆ ਜਾਊਗਾ ਕੀ ਹਿਸਾਬ ਕਿਤਾਬ ਆ, ਕੀ ਨਹੀਂ ਹੈ, ਐਵੀਡੈਂਸ ਬੇਸ 'ਤੇ ਹੈ, ਬਟ ਕਾਮਨ ਪਰਸਨ ਦੀ ਜੋ ਗੱਲ ਕੀਤੀ ਹੈ ਇਸ ਨੂੰ ਸਲੂਟ ਕਰਾਂਗੇ, ਤਾਂ ਕਿ ਇਹ ਗੱਲ ਬਿਲਕੁਲ ਸਹੀ ਹੈ ਵੀ ਇੱਥੇ ਕਾਮਨ ਪਰਸਨਸ ਦਾ ਵੀ ਜੋ ਇਸ਼ੂ ਹੋ ਸਕਦਾ ਜਾਂ ਹੁੰਦਾ ਵੀ ਹੈ ਵੀ ਉਹ ਬੰਦਾ ਕਿੱਥੇ ਜਾਵੇ। ਸੋ ਇਸ ਕਰਕੇ ਜਿਹੜੀ ਇਸ ਗਰਾਊਂਡਸ ਦੇ ਉੱਤੇ ਜਿਹੜੀ ਹੈਗੀ ਹੈ ਬੇਲ ਜਿਹੜੀ ਹੈਗੀ ਹੈ ਬਿਲਕੁਲ ਕੈਂਸਲ ਕੀਤੀ ਗਈ। ਅਤੇ ਸਭ ਤੋਂ ਜਿਹੜੀ ਮੇਨ ਮੈਂ ਬਾਰ-ਬਾਰ ਜਿਹੜੀ ਗੱਲ ਸਮਝਾ ਰਿਹਾ ਵੀ ਇੱਕ ਸੌ ਨੌ ਨੂੰ ਤਵੱਜਾ ਹੋ ਰਹੀ ਹੈ ਵੀ ਇੱਕ ਸੌ ਨੌ ਦੇ ਜਿਹੜੇ ਇਨਗਰੀਡੀਐਂਟਸ ਨੇ ਉਹ ਇਹਦੇ ਵਿੱਚ ਨਹੀਂ ਬਣਦੇ, ਤਾਂ ਮੈਂ ਪਹਿਲਾਂ ਵੀ ਗੱਲ ਕਰੀ ਕੀਤੀ ਹੈ ਵੀ ਅਟੈਂਪਟ ਟੂ ਮਰਡਰ the injuries ਦੇ ਉੱਪਰ ਕੋਈ ਲੈਣਾ ਦੇਣਾ ਨਹੀਂ ਹੈਗਾ ਵੀ ਜੇ ਇੰਜਰੀਜ਼ ਹੈਗੀਆਂ ਨੇ, ਘੱਟ ਨੇ, ਵੱਧ ਨੇ, ਤਾਂ ਇਹਦੇ ਵਿੱਚ ਇਹ ਨਹੀਂ ਕਿਹਾ ਜਾਂਦਾ ਹੈਗਾ ਵੀ ਇੱਕ ਸੌ ਨੌ ਬਣਦੀ ਨਹੀਂ ਹੈਗੀ। ਉਹਨਾਂ ਦੀ ਅਟੈਂਸ਼ਨ ਅਤੇ knowledge according to the judgments of the Honourable Supreme Court ਉਹ ਬਿਲਕੁਲ ਕਲੀਅਰ ਕਰਦੀ ਹੈ ਵੀ ਇਹ ਦੋ ਚੀਜ਼ਾਂ ਵੀ ਅਵੇਲੇਬਲ ਹੈਗੀਆਂ ਨੇ ਤਾਂ ਜਿਹੜੀ ਹੈਗੀ ਹੈ ਐਂਟੀਸਪੇਟਰੀ ਬੇਲ ਜਿਹੜੀ ਡਿਸਮਿਸ ਹੈ ਅਤੇ ਇਨਗਰੀਡੀਐਂਟਸ ਆਫ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ, ਤਿੰਨ ਸੌ ਸੱਤ ਆਈ ਪੀ ਸੀ ਤਾਂ ਬਣਦੇ ਨੇ। Thank you so much. ਸਮਝੇ ਹੋਵੋਗੇ ਤਾਂ ਕਰਕੇ ਕੰਮ ਵੀ ਆ ਜੇ, ਕਿਉਂਕਿ ਜੋ ਆਰਗੂਮੈਂਟਸ ਹੋਏ ਨੇ ਉਹਦੇ ਵਿੱਚ ਲੂਪ ਹੋਲ ਬਹੁਤ ਜ਼ਿਆਦਾ ਨੇ। ਆਰਗੂਮੈਂਟਸ ਰੋਨੀ ਸਾਹਿਬ ਦੇ ਵਕੀਲ ਵੱਲੋਂ ਵੀ ਜੋ ਆਰਗੂਮੈਂਟਸ ਨੇ ਉਹਦੇ ਵਿੱਚ ਜੋ ਫੈਕਟਸ ਲਿਖੇ ਹੋਏ ਨੇ ਸ਼ਾਇਦ ਉਹਦੇ ਵਿੱਚ ਵਧੀਆ ਵੀ ਕੁਛ ਹੋ ਸਕਦਾ ਸੀ। ਜੋ ਵੀ ਹੈ ਉਹ ਉਹਨਾਂ ਦੀ ਆਪਦੀ ਨੌਲੇਜ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਾਂਗੇ। ਉਹਨਾਂ ਨੂੰ ਬਚਾਉਣ ਦੇ ਲਈ ਕੋਸ਼ਿਸ਼ ਕੀਤੀ, ਪਰ ਐਂਟੀਸਪੇਟਰੀ ਬੇਲ ਜਿਹੜੀ ਇੱਥੇ ਇਨ ਗ੍ਰਾਂਟਸ ਗ੍ਰਾਂਟਸ ਨਹੀਂ ਹੋ ਪਾਈ। ਤੋ ਦੇਖਦੇ ਹਾਂ ਅੱਗੇ ਜੋ ਹੋਨਰੇਬਲ ਹਾਈ ਕੋਰਟਸ ਹੈ ਉਹ ਇਹਦੇ ਉੱਪਰ ਕੀ ਟਿੱਪਣੀ ਕਰਦੇ ਨੇ, ਤਾਂ I will update you. ਇਹਦੇ ਨਾਲ ਬਹੁਤ ਸੀ ਜਿਹੜੇ ਲੋਕਾਂ ਨੂੰ ਮਤਲਬ ਕਲੀਅਰ ਹੋਊਗਾ ਫੈਕਟ ਅਤੇ ਆਪਦੇ ਕੇਸਸ ਦੇ ਵਿੱਚ ਵੀ ਲਾਗੂ ਕਰਨਗੇ ਵੀ ਇਹ ਚੀਜ਼ਾਂ ਦੇ ਵਿੱਚੋਂ ਆਪਾਂ ਕਿੱਦਾਂ ਨਿਕਲ ਸਕਦੇ ਹਾਂ। Thank you so much.